ਪਾਰਟੀ ਤੋਂ ਲੜਦਾ ਸੀ। ਇਹ ਕਾਕਾ ਸੂਦ ਜੀ ਅਕਾਲੀ ਦਲ ਦੇ ਲੋਕ ਸਭਾ ਦੇ ਕੈਂਡੀਡੇਟ ਸੀ। ਅਸੀਂ ਦੋਨੋਂ ਹੀ ਇਸ ਵੇਲੇ BJP ਦੇ ਕੈਂਡੀਡੇਟ ਹਾਂ। ਤੇ ਤੁਸੀਂ ਅੰਦਾਜ਼ਾ ਲਾਓ ਬਈ ਕਿੱਡੀ ਭਾਰੀ ਮੋਦੀ ਜੀ ਦੀ, ਕਿੰਨਾ ਭਾਰੀ ਉਹਨਾਂ ਦਾ ਸਪੋਰਟ ਆ ਵੀ ਅਸੀਂ ਲੋਕ ਸਾਰੇ ਹੀ ਇਸ ਵੇਲੇ ਕਿਉਂ ਜੁਆਇਨ ਕੀਤੇ ਆ ਵੀ ਭਾਈ ਲੁਧਿਆਣੇ ਤੇ ਪੰਜਾਬ ਦੀ ਕੁਛ ਕਰੀਏ, ਡਿਵੈਲਪਮੈਂਟ ਕਰੀਏ, ਅਮਨ ਸ਼ਾਂਤੀ ਲਿਆਈਏ। ਹੋਰ ਕੀ ਸੋਚ ਆ? ਹੋਰ ਦੱਸੋ ਕੀ ਸੋਚ ਹੋ ਸਕਦੀ ਆ? ਤੇ ਅਸੀਂ ਸਿਰਫ ਕਿਉਂਕਿ ਅਸੀਂ ਤਾਂ ਲੁਧਿਆਣੇ ਦੇ ਰਹਿਣ ਵਾਲੇ ਆ, ਅਸੀਂ ਲੁਧਿਆਣੇ ਦੇ ਜੰਮਪਲ ਆ, ਅਸੀਂ ਜਾਣਦੇ ਆ ਲੁਧਿਆਣੇ 'ਚ ਵੀ ਕੀ ਕੀ ਤਕਲੀਫਾਂ ਏ, ਉਹ ਦਰਦ ਆ ਅੰਦਰ। ਤੇ ਉਹ ਸਰਕਾਰ ਮੋਦੀ ਜੀ ਦੀ ਆ ਜਾਂਦੀ, 10 ਸਾਲ ਵੀ ਆਈ, ਸਾਡਾ ਸੁਪਨਾ ਅਧੂਰਾ। ਇਸ ਵਾਰ ਵੀ ਮੋਦੀ ਦੀ ਸਰਕਾਰ ਆ ਰਹੀ ਆ, ਪਰ ਇਸ ਵਾਰ ਕਮਲ ਦਾ ਫੁੱਲ ਜਿਤਾ ਕੇ ਉਹ ਸੁਪਨਾ ਪੂਰਾ ਕਰਾਂਗੇ।
ਅੱਜ ਰਾਜਾ ਵੜਿੰਗ ਜੀ
ਪਹਿਲੇ ਨੰਬਰ ਲਈ ਨਹੀਂ, ਚੌਥੇ ਪੰਜਵੇਂ ਨੰਬਰ ਲਈ ਲੜ ਲਓ ਤੁਸੀਂ।
ਉਹ ਕੁਝ ਵੀ ਕਹਿਣ, ਸਾਡਾ ਏਜੰਡਾ ਡਿਵੈਲਪਮੈਂਟ ਆ। ਅਸੀਂ ਮੋਦੀ ਜੀ ਦੇ ਨਾਂ ਤੇ ਡਿਵੈਲਪਮੈਂਟ ਦੇ ਮੁੱਦੇ ਤੇ ਲੜ ਰਹੇ ਹਾਂ।
ਅੱਜ ਰਾਜਾ ਵੜਿੰਗ ਜੀ ਗਊਸ਼ਾਲਾ ਪਹੁੰਚਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਬਿੱਟੂ ਜੀ ਤਾਂ ਕਦੀ ਗਊਸ਼ਾਲਾ ਪਹੁੰਚੇ ਨਹੀਂ, ਚੁਣਾਵੀ ਸੈਲਾਨੀ ਵੀ ਕਿਹਾ ਗਿਆ ਤੁਹਾਨੂੰ, ਕਹਿੰਦੇ ਵੋਟਾਂ ਜਦੋਂ ਆਉਂਦੀਆਂ ਨੇ ਉਦੋਂ ਹੀ ਬਾਹਰ ਆਉਂਦੇ ਨੇ, ਟੂਰਿਸਟ ਨੇ।
ਸਾਡਾ ਉਹ ਜੋ ਮਰਜ਼ੀ ਕਰਨ, ਜੋ ਮਰਜ਼ੀ ਕਹਿਣ, ਉਹਨਾਂ ਨੂੰ ਬਹੁਤ ਬਹੁਤ ਇਸ ਗੱਲ ਦੀ ਮੁਬਾਰਕ। ਬਟ ਅਸੀਂ ਪੰਜਾਬ ਦੀ ਤੇ ਲੁਧਿਆਣੇ ਦੀ ਡਿਵੈਲਪਮੈਂਟ ਦੀ ਗੱਲ, ਸਿਰਫ ਮੋਦੀ ਜੀ ਦੀ ਗੱਲ ਤੇ ਆਪਣੇ BJP ਦੀ ਗੱਲ ਕਰਾਂਗੇ।
ਬਿੱਟੂ ਜੀ,
ਹੈ ਜੀ?
10 ਫੁੱਟ ਟੈਂਟ ਅੱਗੇ ਕਿਉਂ ਲਗਾ?
ਨਹੀਂ ਨਹੀਂ ਨਹੀਂ, ਉਹ ਤਾਂ ਇਹ ਸੀ ਵੀ ਜੇ ਕੋਈ ਫੰਕਸ਼ਨ ਕਰਨੋਂ ਰੋਕੂਗਾ, ਉਹ ਉਸੇ ਤਰੀਕੇ ਨਾਲ ਅਸੀਂ 10-10 ਫੁੱਟ ਅੱਗੇ ਟੈਂਟ ਜਿਹੜਾ ਲਾਵਾਂਗੇ। ਵੀ ਇਹ ਆ ਵੀ ਉਰੇ ਸੇਵਾ ਕਰਨ ਆਉਂਦੇ ਆ ਨਾ, ਉਰੇ ਗੁੰਡਾਗਰਦੀ ਥੋੜੀ ਕਰਨ ਆਉਂਦਾ ਕੋਈ।
ਬਿੱਟੂ ਜੀ, ਰਾਜਾ ਵੜਿੰਗ ਜੀ ਨੇ ਜਦੋਂ ਰੋਡ ਸ਼ੋਅ ਕੀਤਾ ਤੇ ਲੋਕਾਂ ਨੇ ਉਹਨਾਂ ਦਾ ਵਿਰੋਧ ਕੀਤਾ, ਉਹ ਕਿਹਾ ਗਿਆ ਕਿ
ਮੈਨੂੰ ਉਹ congress ਦਾ ਕੰਮ ਆ, congress ਦੇ ਕੈਂਡੀਡੇਟ ਦਾ ਕੰਮ ਆ।
congress ਉਹਨਾਂ ਦਾ ਇਹ ਕਹਿਣਾ ਸੀ ਕਿ 1984 ਦੇ ਵਿੱਚ ਸਿੱਖਾਂ ਦਾ ਜਿਹੜਾ ਕਤਲੇਆਮ ਹੋਇਆ ਉਹ congress ਪਾਰਟੀ ਦੇ ਵਿੱਚ ਹੋਇਆ, ਤੇ ਤੁਸੀਂ ਵੀ congress ਦੇ ਵਿੱਚ ਰਹੇ, ਕਦੀ ਤੁਹਾਡਾ ਵੀ ਵਿਰੋਧ ਹੋਇਆ ਇਸ ਤਰ੍ਹਾਂ?
ਉਹ ਤਾਂ ਫਿਰ ਸੱਚ ਕਿਹਾ ਉਹਨਾਂ ਨੇ। ਬਿਲਕੁਲ ਹੁੰਦਾ ਸੀ, ਮੇਰਾ ਵੀ ਵਿਰੋਧ ਹੁੰਦਾ ਸੀ। ਮੋਹਾਲੀ ਜਦੋਂ ਮੈਂ ਕੈਂਡੀਡੇਟ ਸੀ ਉਦੋਂ ਵੀ ਹੋਇਆ, ਜਦੋਂ ਮੈਂ ਲੁਧਿਆਣੇ ਆਇਆ ਉਦੋਂ ਵੀ ਵਿਰੋਧ। ਸੱਚ ਗੱਲ ਆ, ਉਹਨੂੰ ਕਿਵੇਂ ਕਿਵੇਂ congress ਦੇ ਜਦੋਂ ਇਹ ਹੋਇਆ ਸਾਰਾ ਕੁਝ 84 ਹੋਇਆ, ਗੁਰਦੁਆਰਾ ਸਾਹਿਬ ਢਾਇਆ ਗਿਆ, ਲੋਕ ਮਾਰੇ ਗਏ, ਤਾਂ congress ਦੇ
ਜੀ ਬਿੱਟੂ ਜੀ, ਉਦੋਂ ਖਿਆਲ ਨਹੀਂ ਆਇਆ congress ਪਾਰਟੀ ਛੱਡਣ ਦਾ?
ਕਿਉਂ ਛੱਡਾਂ ਜੀ? ਤੁਹਾਨੂੰ ਪੁੱਛ ਕੇ ਛੱਡਣੀ ਆ ਮੈਂ?
ਜੀ।
ਅਸੀਂ ਤਾਂ ਕਿਉਂਕਿ ਸ਼ਹਿਰ 'ਚ ਹੀ ਆ, ਅਸੀਂ ਛੋਟੇ ਤੋਂ ਛੋਟੇ ਪ੍ਰੋਗਰਾਮ ਕੋਸ਼ਿਸ਼ ਕਰ ਰਹੇ ਹਾਂ ਵੀ 100 200 ਜਿਵੇਂ ਵੀ ਟੱਚ ਕਰੀਏ ਉਹਨਾਂ ਨੂੰ, ਕਿਉਂਕਿ ਅੱਜ ਕੱਲ੍ਹ ਜੇ ਤੁਸੀਂ ਭਾਸ਼ਣ ਵੱਡੀਆਂ ਰੈਲੀਆਂ ਤੇ ਕਰਦੇ ਹੋ ਉਹਦਾ ਕੋਈ ਮਤਲਬ ਨਹੀਂ। ਹਰ ਬੰਦਾ ਇਹ ਚਾਹੁੰਦਾ ਵੀ ਮੈਨੂੰ ਨਿੱਜੀ ਟੱਚ ਕੀਤਾ ਜਾਵੇ। ਇਸ ਕਰਕੇ ਅਸੀਂ ਵਾਰਡ ਵਾਰਡ ਦੇ ਪ੍ਰੋਗਰਾਮ ਰੱਖੇ ਆ। ਹੁਣ ਜਿਵੇਂ ਵਪਾਰ ਸਾਰਾ ਮੰਡਲ, ਜਿਵੇਂ ਮੈਂ ਵਪਾਰੀਆਂ ਦੇ ਕੋਲ ਜਾ ਕੇ ਆਇਆ, ਉਹਨਾਂ ਦੀ ਕੱਲੀ ਕੱਲੀ ਦੁਕਾਨ ਤੇ ਜਾ ਕੇ ਉਹਨਾਂ ਨੂੰ ਮਿਲ ਕੇ ਤੇ ਕੀ ਕੀ ਸਮੱਸਿਆਵਾਂ ਉਹਨਾਂ ਦੀਆਂ ਤਾਂ ਹੀ ਪਤਾ ਲੱਗਦੀਆਂ ਨਾ ਜੀ।
ਲਾ ਲਓ, ਲਾ ਲਓ।
ਬਹੁਤ ਵੱਡਾ ਉਤਸ਼ਾਹ ਏ ਲੋਕਾਂ ਦੇ ਵਿੱਚ।
ਸਾਈਡ ਤੇ
ਉਦੋਂ ਪਹਿਲਾਂ ਮੈਂ ਮੁੱਲਾਂਪੁਰ ਦਾਖੇ ਗਿਆ ਸੀ, ਉੱਥੇ ਤਿੰਨ ਪ੍ਰੋਗਰਾਮ ਮੁੱਲਾਂਪੁਰ ਦਾਖੇ ਮੰਡੀ 'ਚ ਸੀ।
ਉਹ ਮੇਰੇ ਉੱਤੇ ਨਾ, ਉਧਰ ਪਰੇ ਰੱਖੋ।
ਉਦੋਂ ਬਾਅਦ ਤਿੰਨ ਪਿੰਡ ਮੈਂ ਕੱਢ ਕੇ ਆਇਆ, ਜਿਹਦੇ ਵਿੱਚ ਸਾਡਾ ਇੱਕ ਬੈਂਸਾ ਪਿੰਡ ਸੀ, ਇੱਕ ਦੋ ਪਿੰਡ ਹੋਰ ਨੇ ਜਿੱਥੇ ਮੈਂ ਜਾ ਕੇ ਆਇਆ, ਦੇਤਵਾਲ ਵਗੈਰਾ ਹੋਰ ਉਸ ਏਰੀਏ 'ਚ ਇਲਾਕੇ 'ਚ ਜਾ ਕੇ ਆਇਆ।
ਜੀ।
ਤੇ ਹੁਣ ਜਿਹੜੇ ਆ ਚਾਰ ਪ੍ਰੋਗਰਾਮ ਨੇ ਜਿਹੜੇ ਉਹ ਬਾਰਡਰ
ਕਹਿੰਦੇ ਜੀ ਵਿਰੋਧ ਵੀ ਹੋ ਰਿਹਾ, ਕੋਈ ਵਿਰੋਧ ਵੀ ਹੋ ਰਿਹਾ ਜੀ ਤੁਹਾਡਾ।
ਕੋਈ
ਕੱਲ ਸੀਐਮ ਭਗਵੰਤ
ਇੱਕ ਵਿਰੋਧ ਕਿਸ ਚੀਜ਼ ਦਾ ਮੈਂ ਸਮਝਿਆ ਨਹੀਂ।
ਮਾਰ ਮੋਨੂ ਨੂੰ ਸਪੀਕਰ ਨੂੰ ਹੱਥ ਮਾਰ। ਕੋਈ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਤੁਹਾਡਾ ਕਹਿੰਦੇ।
ਦੇਖੋ, ਕਿਸਾਨਾਂ ਨੂੰ ਇਹ ਤਾਂ ਸਾਰੇ ਆਪਾਂ ਨੂੰ ਪਤਾ ਏ ਵੀ ਇਹ ਉਹਨਾਂ ਨੇ ਡਿਊਟੀਆਂ ਲਾਈਆਂ ਹੋਈਆਂ ਏ ਵੀ BJP ਕੈਂਡੀਡੇਟ ਦੇ ਡਿਕਲੇਅਰ ਉਹ ਆਪਣਾ ਵਿਰੋਧ ਕਰੋ, ਉਹ ਜ਼ਰੂਰ, ਇਹ 'ਚ ਕੋਈ ਸ਼ੱਕ ਨਹੀਂ।
ਜੀ ਜੀ ਜੀ
ਪਰ ਹਜੇ ਮੇਰਾ ਤਾਂ ਟਾਕਰਾ ਨਹੀਂ ਹੋਇਆ, ਪਰ ਜ਼ਰੂਰ BJP ਦੇ ਜਿੱਥੇ ਵੀ ਸਾਡੇ ਲੋਕ ਜਾਂਦੇ ਆ ਉਹ ਵਿਰੋਧ ਜ਼ਰੂਰ ਜਿਹੜੇ ਆ ਉਹਨਾਂ ਦੇ ਕੁਝ ਲੀਡਰ ਨੇ ਉਹ ਜ਼ਰੂਰ ਕਰਦੇ ਆ, ਕਿਸਾਨ ਨਹੀਂ।
ਜੀ ਜੀ। ਇੱਕ ਰਾਜਾ ਵੜਿੰਗ ਜੀ ਕੱਲ ਆਏ ਆ, ਲਲਕਾਰਾ ਮਾਰਿਆ ਉਹਨਾਂ ਨੇ।
ਸਰ, ਤੁਹਾਡੇ ਪੁਰਾਣੇ ਸਾਥੀ ਆ ਪਹੁੰਚ ਚੁੱਕੇ ਨੇ ਲੁਧਿਆਣੇ 'ਚ, ਉਹ ਕਹਿੰਦੇ ਵੀ ਉਹਨਾਂ ਨੇ 10 ਸਾਲ ਫੋਨ ਹੀ ਨਹੀਂ ਚੱਕਿਆ ਕਹਿੰਦੇ।
ਮੈਂ ਤਾਂ ਕੁਝ ਨਹੀਂ ਗੱਲ ਕਰਦਾ, ਨਿੱਜੀ ਹਮਲਿਆਂ 'ਚ ਕੁਝ ਨਹੀਂ ਲੱਭਣਾ। ਮੈਨੂੰ ਮਾੜਾ ਕਹਿ ਲਓ, ਚੰਗਾ ਕਹਿ ਲਓ, ਮੈਂ ਉਹਨਾਂ ਨੂੰ ਸਿਰਫ ਡਿਵੈਲਪਮੈਂਟ ਦੀ ਗੱਲ ਕਰਨੀ ਆ। ਮੈਂ ਤਾਂ ਮੋਦੀ ਜੀ ਦੀ ਸਰਕਾਰ ਬਣਨੀ ਆ, ਇਸ ਕਰਕੇ ਮੋਦੀ ਜੀ ਤੋਂ ਜੋ ਕੁਛ ਉਰੇ ਲਿਆ ਸਕਦਾ, ਉਸ ਕਰਕੇ ਮੈਂ BJP 'ਚ ਇਲੈਕਸ਼ਨ ਲੜ ਰਿਹਾ।
ਐਮਪੀ ਸਾਹਿਬ, ਕੱਲ ਸੀਐਮ ਸਾਹਿਬ ਲੁਧਿਆਣੇ ਆਏ ਆ, ਉਹ ਕਹਿੰਦੇ ਕਿ ਰਵਨੀਤ ਬਿੱਟੂ ਦੇ ਨਾਲ ਮੇਰੀ ਦੋਸਤੀ ਦੀ ਜਿਹੜੀ ਗੱਲ ਆ ਰਹੀ ਹੈ, ਤਾਂ ਉਹ ਕਹਿੰਦੇ ਕਿ ਮੈਂ ਆਪਣੇ ਕੈਂਡੀਡੇਟ ਦੇ ਨਾਲ ਖੜਾ ਤੇ ਰਵਨੀਤ ਬਿੱਟੂ ਦੇ ਨਾਲ ਨਹੀਂ ਕਹਿੰਦੇ।
ਇਹ ਉਹਨਾਂ ਨੂੰ ਕਿਉਂ ਕਹਿਣਾ ਪਿਆ, ਕਿਉਂ ਕਹਿਣਾ ਪਿਆ ਉਹਨਾਂ ਨੂੰ ਇਹ?
ਅੱਛਾ ਸਰ, ਕੱਲ੍ਹ ਜਿਹੜਾ ਇੱਥੋਂ ਆਏ ਸੀਗੇ ਰਾਜਾ ਜੀ, ਆਏ ਸੀਗੇ ਰੈਲੀ ਦੇ ਵਿੱਚ, ਕਹਿੰਦੇ ਵੀ ਸੰਜੇ ਤਲਵਾਰ ਨੂੰ ਬਿੱਟੂ ਨੇ ਕਿਹਾ ਕਿ ਵੋਟ congress ਨੂੰ ਪਾਓ।
ਰਾਜਾ ਵੜਿੰਗ
ਕਿਹਨੂੰ ਕਿਹਾ?
ਤੁਹਾਨੂੰ ਮਤਲਬ ਕਿਹਾ ਵਾ ਵੀ ਤੁਹਾਡੀ ਗੱਲ ਹੋਈ ਆ, ਕਹਿੰਦੇ ਵੋਟ congress ਨੂੰ ਪਾਓ, ਕਹਿੰਦੇ ਉੱਥੇ ਪ੍ਰਚਾਰ ਚੱਲ ਰਿਹਾ ਸੀ।
ਬਿੱਟੂ ਕਹਿੰਦਾ ਸੰਜੇ ਨੂੰ ਵੋਟ ਪਾਉਣੀ ਪੰਜੇ ਨੂੰ।
ਬਿੱਟੂ ਕਹਿੰਦਾ ਸੰਜੇ ਨੂੰ ਕਹਿੰਦਾ ਵੋਟ ਪਾਉਣੀ congress ਨੂੰ।
ਮੈਂ ਯਾਰ
ਇੱਕ ਸੁਖਬੀਰ ਬਾਦਲ ਦਾ ਵੀ ਕੱਲ
ਹੁਣ ਮੱਕਾ
ਮੈਂ ਸੰਜੇ ਨੂੰ ਕਿਉਂ ਕਹੂੰਗਾ ਵੀ ਤੂੰ ਮੈਨੂੰ ਵੋਟ ਪਾ?
ਨਹੀਂ, ਉੱਥੇ ਪ੍ਰਚਾਰ ਹੋ ਰਿਹਾ ਸਰ, ਅਸੀਂ ਨਹੀਂ ਕਹਿ ਰਹੇ, ਅਸੀਂ ਨਹੀਂ ਕਹਿ ਰਹੇ ਸੀਗੇ,
ਉੱਥੇ ਨਾਰੇ ਵੀ ਲੱਗ ਰਹੇ ਸੀ ਕਿ ਬਿੱਟੂ ਕਹਿੰਦਾ ਸੰਜੇ ਨੂੰ ਵੋਟ ਪਾਉਣੀ ਪੰਜੇ ਨੂੰ।
ਉੱਥੇ ਪ੍ਰਚਾਰ ਚੱਲ ਰਿਹਾ ਸੀ ਸਰ।
ਤੇ ਮੇਰਾ ਸੰਜੇ ਨਾਲ ਕੀ ਲੈਣਾ ਦੇਣਾ ਜੀ?
ਐਮਪੀ ਸਾਹਿਬ, ਕੱਲ ਸੁਖਬੀਰ ਬਾਦਲ ਆਏ ਨੇ, ਉਹਨਾਂ ਨੇ ਜ਼ਿਕਰ ਕੀਤਾ।
ਸੰਜੇ ਪ੍ਰਧਾਨ ਆ congress ਦਾ, ਉਹ congress ਨੂੰ ਹੀ ਵੋਟ ਪਾਊਗਾ, ਹੋਰ ਕਿਹਨੂੰ ਪਾਊਗਾ? ਮੈਨੂੰ ਪਾਊਗਾ? ਇਹਦਾ ਮਤਲਬ ਉਹਨਾਂ ਨੂੰ ਇਹ ਸ਼ੱਕ ਆ, ਉਹਨਾਂ ਨੂੰ ਆਪਣੇ ਸੰਜੇ ਤੇ ਵਿਸ਼ਵਾਸ ਨਹੀਂ।
ਸੁਖਬੀਰ ਬਾਦਲ।
ਇਹ ਨਾਰੇ ਲਾਉਣੇ ਪੈ ਰਹੇ ਆ ਵੀ ਉਹ ਵੋਟ ਆ ਜਿਹੜੀ ਉਹ ਪੰਜੇ ਨੂੰ ਪਾਊਗਾ।
ਹੂੰ ਹੂੰ
ਕਮਾਲ ਆ ਯਾਰ, ਉਹ ਪੰਜੇ ਨੂੰ ਹੀ ਪਾਊਗਾ, ਕਿਉਂ ਤੁਸੀਂ ਉਹਤੇ ਸ਼ੱਕ ਕਰੀ ਜਾਂਦੇ ਹੋ ਯਾਰ?
ਬਿੱਟੂ ਜੀ, ਕੱਲ ਲੋਕਾਂ ਨੇ ਵੜਿੰਗ ਸਾਹਿਬ ਦਾ ਵਿਰੋਧ ਵੀ ਕੀਤਾ ਤੇ ਕਿਹਾ ਕਿ
ਮੈਂ ਉਸ ਤੇ ਕੁਝ ਨਹੀਂ ਕਹਿਣਾ, ਮੈਂ ਆਪਣੀ ਗੱਲ ਕਰ ਸਕਦਾ ਵੀ ਮੈਂ ਉਰੇ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਸਿਰਫ ਲੁਧਿਆਣੇ ਦੀ ਡਿਵੈਲਪਮੈਂਟ ਲਈ, ਲੋਕਾਂ ਦੀ ਅਮਨ ਸ਼ਾਂਤੀ ਲਈ, ਇਸ ਕਰਕੇ ਮੈਂ ਇਲੈਕਸ਼ਨ ਲੜ ਰਿਹਾ।
ਇੱਕ ਸੁਖਬੀਰ ਬਾਦਲ ਜੀ ਕੱਲ ਆਏ ਸੀ, ਉਹ
ਸਰ, ਹਸਪਤਾਲ ਨੂੰ ਲੈ ਕੇ।
ਤੁਹਾਡੇ ਤੇ ਕੱਲ ਸ਼ਰਾਬ ਦੀ ਬੋਤਲ ਦਾ ਜ਼ਿਕਰ ਕੀਤਾ।
ਕਹਿੰਦੇ ਬਿੱਟੂ ਜੀ ਦਾਰੂ ਪੀ ਕੇ ਸੌਂ ਜਾਂਦੇ ਨੇ।
ਕਹਿੰਦੇ ਜਿਹੜੇ ਸਾਡੇ ਉਮੀਦਵਾਰ ਅੰਮ੍ਰਿਤ ਛਕਿਆ ਹੋਇਆ ਵਾ, ਰਵਨੀਤ ਸਿੰਘ ਬਿੱਟੂ ਦਾਰੂ ਪੀ ਕੇ ਬੋਤਲ ਖਾਲੀ ਕਰਦਾ ਰਹਾ।
ਉਹ ਕਹਿੰਦੇ
ਕੌਣ ਕਹਿੰਦੇ?
ਸੁਖਬੀਰ
ਬਾਦਲ ਸਾਹਿਬ ਕਹਿੰਦੇ ਸੀ, ਸੁਖਬੀਰ ਬਾਦਲ ਜੀ।
ਤੇ ਕਹਿੰਦੇ ਸਾਡੇ ਕੈਂਡੀਡੇਟ ਤਾਂ ਅੰਮ੍ਰਿਤ ਛਕਿਆ ਨਹੀਂ ਵੀ ਵੋਟ ਉਹਨਾਂ ਨੂੰ ਪਾਓ।
ਮੈਂ ਕੁਛ ਨਹੀਂ, ਮੈਂ ਦੇਖੋ ਤੁਸੀਂ ਮੈਨੂੰ ਜਾਣਦੇ ਹੋ
ਨੌਜਵਾਨਾਂ ਦੇ ਦਿਲਾਂ ਦੀ ਧੜਕਣ ਵਿਪਨ ਕਾਕਾ ਜੀ ਦੇ ਲਈ ਅੱਜ ਇੱਥੇ ਸਾਰੇ ਪਹੁੰਚੇ ਨੇ।
ਨਹੀਂ, ਅਸੀਂ ਨਹੀਂ ਕਹਿ ਰਹੇ ਨਾ।
ਸਾਰਾ ਕੁਝ, ਇਸ ਗੱਲ ਦਾ ਕੋਈ ਜਵਾਬ ਆ ਯਾਰ?
ਭਾਰਤੀ ਜਨਤਾ ਪਾਰਟੀ ਦੇ
ਅੱਜ ਰਾਜਾ ਵੜਿੰਗ ਜੀ ਕਹਿੰਦੇ ਕਿ
ਅੱਛਾ, ਇੱਕ ਲੋਕ।
ਸਾਰੇ ਹੀ ਭਰਾ ਪਹੁੰਚੇ, ਉਹਨਾਂ ਦਾ
ਚੁਣਾਵੀ ਸੈਲਾਨੀ ਹੈ ਬਿੱਟੂ,
ਹਾਂਜੀ,
ਧੰਨਵਾਦ।
ਚੁਣਾਵੀ ਸੈਲਾਨੀ ਹੈ ਬਿੱਟੂ, ਰਾਜਾ ਵੜਿੰਗ ਜੀ ਦਾ ਕਹਿਣਾ ਅੱਜ ਕਿ ਚੁਣਾਵ ਦੇ।
ਕੁਛ ਕਹਿ ਉਹਨਾਂ ਨੂੰ ਮਾਰ, ਮੈਂ ਸਿਰਫ ਡਿਵੈਲਪਮੈਂਟ ਤੇ ਗੱਲ ਕਰਨੀ ਆ, ਮੈਂ ਕਿਸੇ ਬਾਰੇ ਕੁਛ ਨਹੀਂ, ਮੇਰੇ ਲਈ ਸਭ ਸਰਕਾਰ।
ਹੁਣ ਲੁਧਿਆਣਾ ਵਾਸੀਆਂ ਨੂੰ ਕੀ ਅਪੀਲ ਕੀ ਹੈ ਜੀ?
ਐਮਪੀ ਸਾਹਿਬ, ਤੁਸੀਂ
ਸਿਰਫ ਮੋਦੀ ਜੀ ਨਾਂ ਤੇ, ਤਰੱਕੀ ਦੇ ਨਾਂ ਤੇ, ਡਿਵੈਲਪਮੈਂਟ ਦੇ ਨਾਂ ਤੇ ਵੋਟ ਪਾਉਣ। ਜੋ ਮੋਦੀ ਜੀ ਦਾ ਭਰੋਸਾ ਏ, ਮੋਦੀ ਜੀ ਦਾ ਵਿਸ਼ਵਾਸ ਆ, ਨਾ ਖਾਊਂਗਾ ਨਾ ਖਾਣੇ ਦਊਂਗਾ, ਉਹ ਤੇ ਵੋਟ।
ਜੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।